ਲੇਖ ਰਚਨਾ ਲੋੜੀ ਪਿਆਰੇ ਬੱਚੋ ਆਓ ਲੋੜੀ ਦੇ ਤਿਉਹਾਰ ਬਾਰੇ ਜਾਣੀਏ ਭਾਰਤ ਮੇਲਿਆਂ ਅਤੇ ਤਿਉਹਾਰਾਂ ਦਾ ਦੇਸ਼ ਹੈ ਲੋੜੀ ਉੱਤਰ ਭਾਰਤ ਖਾਸ ਕਰਕੇ ਪੰਜਾਬ ਵਿੱਚ ਮਨਾਇਆ ਜਾਣ ਵਾਲਾ ਵਿਸ਼ੇਸ਼ ਤਿਉਹਾਰ ਹੈ ਲੋੜੀ ਸ਼ਬਦ ਤਿਲ ਅਤੇ ਰਿਉੜੀ ਤੋਂ ਮਿਲ ਕੇ ਬਣਿਆ ਹੈ ਇਹ ਤਿਉਹਾਰ ਹਰ ਸਾਲ ਮਾਗੀ ਤੋਂ ਇੱਕ ਦਿਨ ਪਹਿਲਾਂ 13 ਜਨਵਰੀ ਨੂੰ ਮਨਾਇਆ ਜਾਂਦਾ ਹੈ ਲੋਹੜੀ ਦੇ ਤਿਹਾੜੀ ਤੋਂ ਬਾਅਦ ਠੰਡ ਘਟਣੀ ਸ਼ੁਰੂ ਹੋ ਜਾਂਦੀ ਹੈ ਇਸ ਤਿਉਹਾਰ ਨੂੰ ਮਨਾਉਣ ਲਈ ਕਈ ਕਥਾਵਾਂ ਪ੍ਰਚਲਿਤ ਹਨ ਉਹਨਾਂ ਵਿੱਚੋਂ ਇੱਕ ਦਾ ਸੰਬੰਧ ਡਾਕੂ ਦੁੱਲੇ ਪੱਟੀ ਨਾਲ ਜੋੜਿਆ ਜਾਂਦਾ ਹੈ ਕਿਹਾ ਜਾਂਦਾ ਹੈ ਕਿ ਇੱਕ ਗਰੀਬ ਬ੍ਰਾਹਮਣ ਦੇ ਦੋ ਕੁੜੀਆਂ ਸੁੰਦਰੀ ਅਤੇ ਮੁੰਦਰੀ ਸਨ ਉਹਨਾਂ ਦੋਵਾਂ ਦੀ ਮੰਗਣੀ ਨਾਲ ਦੇ ਪਿੰਡ ਵਿਖੇ ਹੋਈ ਸੀ ਜਦੋਂ ਇਲਾਕੇ ਦੇ ਹਾਕਮ ਨੂੰ ਕੁੜੀਆਂ ਦੀ ਸੁੰਦਰਤਾ ਬਾਰੇ ਪਤਾ ਲੱਗਿਆ ਤਾਂ ਉਸ ਨੇ ਉਹਨਾਂ ਨੂੰ ਪ੍ਰਾਪਤ ਕਰਨ ਦਾ ਮਨ ਬਣਾਇਆ ਜਦੋਂ ਕੁੜੀਆਂ ਦੇ ਬਾਪ ਨੂੰ ਹਾਕਮ ਦੀ ਸੋਚ ਬਾਰੇ ਪਤਾ ਲੱਗਿਆ ਤਾਂ ਉਹ ਫਿਕਰਮੰਦ ਹੋ ਗਿਆ ਇਸ ਦੌਰਾਨ ਉਸ ਦਾ ਮੇਲ ਪ੍ਰਸਿੱਧ ਡਾਕੂ ਦੁੱਲੇ ਭੱਟੀ ਨਾਲ ਹੋਇਆ ਉਸ ਨੇ ਬ੍ਰਾਹਮਣ ਨੂੰ ਦੁਖੀ ਦੇਖ ਕੇ ਉਸ ਦੀ ਮਦਦ ਕਰਨ ਦਾ ਫੈਸਲਾ ਕੀਤਾ ਦੁੱਲੇ ਨੇ ਲੜਕੀਆਂ ਦੇ ਪਰਿਵਾਰ ਵਾਲਿਆਂ ਨੂੰ ਮਨਾਇਆ ਅਤੇ ਰਾਤ ਵੇਲੇ ਹਾਕਮ ਤੋਂ ਚੋਰੀ ਵਿਆਹ ਕਰਨ ਦੀ ਯੋਇਨਾ ਬਣਾਈ ਦੁੱਲੇ ਪੱਟੀ ਨੇ ਜੰਗਲ ਵਿੱਚ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲੀ ਤੇ ਦੋਵਾਂ ਕੁੜੀਆਂ ਸੁੰਦਰੀ ਅਤੇ ਮੁੰਦਰੀ ਦਾ ਵਿਆਹ ਉੱਥੇ ਕਰਵਾ ਦਿੱਤਾ ਜਿੱਥੇ ਉਹ ਮੰਗੀਆਂ ਹੋਈਆਂ ਸਨ ਸ਼ਗਨ ਵਜੋਂ ਉਸਨੇ ਕੁੜੀਆਂ ਦੀ ਝੋਲੀ ਸ਼ੱਕਰ ਪਾਈ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਕੁੜੀਆਂ ਨੂੰ ਤਿਲ ਫੁੱਲ ਪੇਟਾ ਕੀਤੀ ਦੁੱਲੇ ਦੇ ਇਸ ਭਲੇ ਵਿਹਾਰ ਕਾਰਨ ਵੀ ਲੋਕਾਂ ਵਿੱਚ ਲੋਹੜੀ ਦਾ ਤਿਉਹਾਰ ਮਨਾਏ ਜਾਣ ਦੀ ਇਰਤ ਪਈ। ਦੂਜਾ ਇਸ ਤਿਉਹਾਰ ਦਾ ਸਬੰਧ ਸਰਦੀ ਦੀਆਂ ਫਸਲਾਂ ਅਤੇ ਸਰਦੀ ਰੁੱਤ ਨਾਲ ਵੀ ਹੈ। ਇਸ ਸਮੇਂ ਤੱਕ ਖੇਤਾਂ ਵਿੱਚ ਕਣਕਾਂ, ਛੋਲੇ ਤੇ ਸਰੋਂ ਦੀਆਂ ਫਸਲਾਂ ਕਾਫੀ ਨਿਸਰ ਜਾਂਦੀਆਂ ਹਨ। ਸਰਦੀ ਪੂਰੇ ਜੋਬਣ ਤੇ ਹੁੰਦੀ ਹੈ ਤੇ ਲੋਕ ਧੂਣੀਆਂ ਬਾਲ ਕੇ ਪਾਲੇ ਤੋਂ ਬਚਨ ਦਾ ਯਤਨ ਕਰਦੇ ਹਨ ਬੀਤੇ ਸਾਲ ਜਿਸ ਘਰ ਮੁੰਡੇ ਦਾ ਵਿਆਹ ਹੋਇਆ ਹੋਵੇ ਜਾਂ ਕਿਸੇ ਘਰ ਲੜਕੇ ਦਾ ਜਨਮ ਹੋਇਆ ਹੋਵੇ ਉਹ ਵਿਸ਼ੇਸ਼ ਰੂਪ ਵਿੱਚ ਲੋਹੜੀ ਵਣਦੇ ਹਨ ਅਜਿਹੇ ਘਰਾਂ ਵਿੱਚ ਸਾਰਾ ਦਿਨ ਲੋਹੜੀ ਮੰਗਣ ਵਾਲਿਆਂ ਦੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਹਨ ਉਹ ਗੁੜ, ਸ਼ੱਕਰ, ਮੂੰਗਫਲੀ, ਰਿਉੜੀਆਂ ਤੇ ਪੈਸੇ ਵੰਦੇ ਹਨ। ਇਸ ਦਿਨ ਬੱਚੇ ਟੋਲੀਆਂ ਬਣਾ ਕੇ ਗਲੀਆਂ, ਬਾਜ਼ਾਰਾਂ ਵਿੱਚੋਂ ਲੋੜੀ ਮੰਗਦੇ ਹਨ ਤੇ ਕਈ ਤਰ੍ਹਾਂ ਦੀਆਂ ਬੋਲੀਆਂ ਵੀ ਪਾਉਂਦੇ ਹਨ। ਕਈ ਬੱਚੇ ਇਸ ਦਿਨ ਪਤੰਗ ਵੀ ਅਡਾਉਂਦੇ ਹਨ। ਕਈ ਭਰਾ ਆਪਣੀਆਂ ਭੈਣਾਂ ਨੂੰ ਲੋੜੀ ਵੀ ਦੇ ਕੇ ਆਉਂਦੇ ਹਨ। ਲੋਹੜੀ ਦੀ ਸ਼ਾਮ ਨੂੰ ਨੌਜਵਾਨ ਪਿੰਡ ਵਿੱਚੋਂ ਲੱਕੜਾਂ ਤੇ ਪਾਥੀਆਂ ਮੰਗ ਕੇ ਲਿਆਉਂਦੇ ਹਨ ਤੇ ਸਾਂਝੀ ਥਾਂ ਤੇ ਲੋਹੜੀ ਬਾਲੀ ਜਾਂਦੀ ਹੈ ਲੋਕ ਛਗਣ ਵਜੋਂ ਤਿਲ ਰਿਓੜੀਆਂ ਅੱਗ ਵਿੱਚ ਪਾਉਂਦੇ ਹਨ ਤੇ ਗਾਉਂਦੇ ਹਨ ਈਸ਼ਰ ਆ ਦਿਲਦਰ ਜਾ ਦਿਲਦਰ ਦੀ ਜੜ ਚੁੱਲ੍ਹੇ ਪਾ ਲੋਕ देर ਰਾਤ ਤੱਕ ਗਿੱਧਾ ਪੰਗੜਾ ਤੇ ਬੋਲੀਆਂ ਪਾਉਂਦੇ ਹਨ ਸਮੇਂ ਦੇ ਨਾਲ ਹੁਣ ਬੋਲੀਆਂ ਦੀ ਥਾਂ ਡੀਜੇ ਨੇ ਲੈ ਲਈ ਹੈ ਤਿਉਹਾਰ ਲੋਕਾਂ ਵਿੱਚ ਪਿਆਰ ਤੇ ਸਦਭਾਵਨਾ ਨੂੰ ਵਧਾਉਂਦੇ ਹਨ ਲੋਹੜੀ ਦਾ ਤਿਹਾਰ ਵੀ ਏਕਤਾ ਦਾ ਪ੍ਰਤੀਕ ਹੈ ਸੋ ਸਾਨੂੰ ਸਭ ਨੂੰ ਇਸ ਤਿਉਹਾਰ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ ਧੰਨਵਾਦ